ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ Dr Harman Zira. ਸਾਥੀਓ, ਜਿਵੇਂ ਜਿਵੇਂ ਸਾਡੀ ਉਮਰ ਵੱਧਦੀ ਆ, ਜਦੋਂ ਅਸੀਂ 40 ਤੋਂ ਉੱਪਰ ਜਾਣਾ ਸ਼ੁਰੂ ਕਰਦੇ ਆ ਤਾਂ ਸਾਡੇ ਉਹਨਾਂ ਹੀ ਬਿਮਾਰੀਆਂ ਦਾ ਰਿਸਕ ਵਧਣਾ ਸ਼ੁਰੂ ਹੋ ਜਾਂਦਾ ਏ। ਸਾਡੇ ਐਨਰਜੀ ਪ੍ਰੋਡਕਸ਼ਨ ਸਰੀਰ 'ਚ ਘੱਟ ਹੋ ਜਾਂਦੀ ਆ, ਫਿਰ diabetes, blood pressure, thyroid ਵਰਗੀਆਂ ਜਿਹੜੀਆਂ ਬਿਮਾਰੀਆਂ ਏ ਉਹ ਆਉਣ ਦਾ ਰਿਸਕ ਓਨਾ ਹੀ ਵੱਧ ਹੋ ਜਾਂਦਾ। ਸੋ ਅੱਜ ਦੀ ਵੀਡੀਓ 'ਚ ਅਸੀਂ ਜਾਣਾਂਗੇ ਜੇ ਅਸੀਂ ਜਿਹੜੇ ਮੈਂ ਤੁਹਾਨੂੰ ਦੱਸਣ ਜਾ ਰਿਹਾ 3 ਵਿਟਾਮਿਨ, ਤੇ ਇਹ ਵੀ ਗੱਲ ਕਰਾਂਗੇ ਵੀ ਇਹ ਵਿਟਾਮਿਨ ਮਿਲਣੇ ਕਿਹੜੀਆਂ ਚੀਜ਼ਾਂ ਤੋਂ ਆ। ਸੋ ਜੇ ਇਹਨਾਂ ਦੀ ਅਸੀਂ ਘਾਟ ਨਹੀਂ ਹੋਣ ਦੇਵਾਂਗੇ ਸਰੀਰ 'ਚ, ਤਾਂ ਅਸੀਂ ਉਮਰ ਵਧਣ ਦੇ ਨਾਲ ਏਜਿੰਗ ਦਾ ਇਫੈਕਟ ਜਿਹੜਾ ਆਉਂਦਾ ਏ ਜਾਂ ਜਿਹੜੀਆਂ ਬਿਮਾਰੀਆਂ ਆਉਣ ਦੀ ਸੰਭਾਵਨਾ ਵੱਧ ਹੋ ਜਾਂਦੀ, ਉਸ ਤੋਂ ਬਚੇ ਰਵਾਂਗੇ। ਸੋ ਇਹ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਹੋ ਸਕੇ, ਤੇ ਆਪਣਾ ਜਿਹੜਾ YouTube channel ਆ, ਅਗਲੀਆਂ ਵੀਡੀਓ ਤੁਹਾਡੇ ਤੱਕ ਸਿੱਧੀਆਂ ਪਹੁੰਚਣ, ਉਸ ਵਾਸਤੇ ਇਹਨੂੰ ਸਬਸਕ੍ਰਾਈਬ ਕਰ ਲਓ। ਸੋ ਸਾਥੀਓ, ਸਭ ਤੋਂ ਪਹਿਲਾਂ ਜੇ ਜਾਣੀਏ ਤਾਂ ਪਹਿਲੇ ਨੰਬਰ ਤੇ ਆਉਂਦਾ ਏ ਵਿਟਾਮਿਨ B12। Vitamin B12 ਕਹਿ ਲਓ ਬਹੁਤ ਹੀ ਜ਼ਰੂਰੀ ਆ ਸਾਡੇ ਸਰੀਰ ਵਾਸਤੇ, ਖਾਸ ਕਰ ਵੱਧਦੀ ਉਮਰ ਦੇ ਵਿੱਚ। ਵਿਟਾਮਿਨ B12 ਦੇ ਬੜੇ ਕੰਮ ਆ ਸਾਡੇ ਸਰੀਰ 'ਚ, ਐਨਰਜੀ ਦੀ ਪ੍ਰੋਡਕਸ਼ਨ ਵਾਸਤੇ ਬਹੁਤ ਜ਼ਰੂਰੀ ਆ, ਸਾਡੇ ਲਾਲ ਰਕਤ ਕਣ ਉਹਨਾਂ ਨੂੰ ਬਣਾਉਂਦਾ ਏ, ਸਾਡੀ ਬ੍ਰੇਨ ਦੀ ਸਹੀ ਫੰਕਸ਼ਨਿੰਗ ਵਾਸਤੇ ਬਹੁਤ ਜ਼ਰੂਰੀ ਆ। ਸੋ ਵਿਟਾਮਿਨ B12 ਜਦੋਂ ਘਟਣਾ ਸ਼ੁਰੂ ਹੁੰਦਾ, ਖਾਸ ਕਰ ਵੱਧਦੀ ਉਮਰ ਦੇ ਵਿੱਚ, ਤਾਂ ਸਾਨੂੰ ਸਾਡੇ ਬ੍ਰੇਨ 'ਤੇ ਬੜਾ ਇਫੈਕਟ ਆਉਂਦਾ ਏ, ਸਾਡੀ ਯਾਦ ਸ਼ਕਤੀ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਆ, ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਭੁੱਲਣਾ ਸ਼ੁਰੂ ਕਰ ਦਿੰਦੇ ਹਾਂ, ਫਿਰ ਕਨਫਿਊਜ਼ਨ ਰਹਿਣਾ, ਫਿਰ ਚਿੜਚਿੜਾਪਣ ਰਹਿਣਾ, ਇਹਦੇ ਨਾਲ ਨਾਲ ਐਂਜਾਈਟੀ, ਡਿਪਰੈਸ਼ਨ, ਇਹ ਸਾਰੇ ਲੱਛਣ ਉਦੋਂ ਆਉਂਦੇ ਆ ਖਾਸ ਕਰ ਜਦੋਂ ਵਿਟਾਮਿਨ B12 ਜਿਹੜਾ ਉਹ ਸਾਡੇ ਸਰੀਰ ਦੇ ਵਿੱਚ ਘਟਣਾ ਸ਼ੁਰੂ ਹੋ ਜਾਂਦਾ। ਇਸ ਤੋਂ ਇਲਾਵਾ ਸਰੀਰ 'ਚ ਕਮਜ਼ੋਰੀ ਆਉਣਾ, ਥਕਾਵਟ ਰਹਿਣਾ, ਇਹ ਵੀ ਵਿਟਾਮਿਨ B12 ਦੀ ਘਾਟ ਕਰਕੇ ਹੁੰਦਾ ਹੈ, ਕਿਉਂਕਿ ਵਿਟਾਮਿਨ B12 ਜਿਹੜਾ ਉਹ ਅਹਿਮ ਰੋਲ ਅਦਾ ਕਰਦਾ ਏ ਲਾਲ ਰਕਤ ਕਣ ਬਣਾਉਣ 'ਚ, ਰੈੱਡ ਬਲੱਡ ਸੈੱਲ ਬਣਾਉਣ 'ਚ। ਤੇ ਜਦੋਂ ਵਿਟਾਮਿਨ B12 ਘਟਦਾ ਏ ਤਾਂ RBCs ਦਾ ਬਣਨਾ ਵੀ ਘੱਟ ਹੋ ਜਾਂਦਾ ਏ। ਸੋ ਜਿਹਦੇ ਕਰਕੇ ਕੀ ਆ, ਸਾਡੇ ਸਰੀਰ ਦੇ ਵੱਖ-ਵੱਖ ਅੰਗਾਂ 'ਚ ਜਿਹੜਾ ਖੂਨ ਦੀ ਸਪਲਾਈ ਆ, ਪ੍ਰੋਪਰ ਆਕਸੀਜਨ ਨਹੀਂ ਪਹੁੰਚ ਪਾਉਂਦੀ, ਜਿਹਦੇ ਕਰਕੇ ਸਾਨੂੰ ਕਮਜ਼ੋਰੀ ਮਹਿਸੂਸ ਹੁੰਦੀ ਆ। ਅਸੀਂ ਥੋੜ੍ਹਾ ਜਿਹਾ ਵੀ ਤੇਜ਼ ਤੁਰਦੇ ਹਾਂ ਜਾਂ ਦੌੜਦੇ ਹਾਂ ਤਾਂ ਅਸੀਂ ਥੱਕ ਜਾਂਦੇ ਹਾਂ, ਸਾਡੇ ਕੜੱਲਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਪੂਰਾ ਦਿਨ ਥੱਕਿਆ ਰਹਿੰਦਾ ਸਰੀਰ। ਸੋ ਇੱਕ ਇਹ ਵੀ ਕਾਰਨ ਆ ਵਿਟਾਮਿਨ B12 ਦੀ ਜਦੋਂ ਘਾਟ ਹੋ ਜਾਂਦੀ ਆ। ਇਸ ਤੋਂ ਇਲਾਵਾ ਵਿਟਾਮਿਨ B12 ਦਾ ਹੋਰ ਅਹਿਮ ਰੋਲ ਇਹ ਆ ਵੀ ਇਹ ਹੋਮੋਸਿਸਟੀਨ ਇੱਕ ਸਾਡੇ ਹਾਰਮੋਨ ਹੁੰਦਾ ਸਰੀਰ 'ਚ, ਉਹਨੂੰ ਘਟਾ ਕੇ ਰੱਖਦਾ ਏ। ਪਹਿਲਾਂ ਸਮਝ ਲਓ ਹੋਮੋਸਿਸਟੀਨ ਹੁੰਦਾ ਕੀ ਆ। ਦੋਸਤੋ, ਹੋਮੋਸਿਸਟੀਨ ਅਜਿਹਾ ਪਦਾਰਥ, ਅਜਿਹਾ ਹਾਰਮੋਨ ਆ ਜਿਹਦੇ ਵਧਣ ਦੇ ਨਾਲ ਸਾਨੂੰ ਦਿਲ ਦੀਆਂ ਬਿਮਾਰੀਆਂ ਹੋਣ ਦਾ ਜਿਹੜਾ ਰਿਸਕ ਆ ਉਹ ਵਧਣਾ ਸ਼ੁਰੂ ਹੋ ਜਾਂਦਾ। ਖਾਸ ਕਰ ਵੱਧਦੀ ਉਮਰ 'ਚ ਜਾ ਕੇ ਇਹ ਸਾਡੇ ਹੋਮੋਸਿਸਟੀਨ ਆ ਜਿਹੜਾ ਹਾਰਮੋਨ, ਉਹ ਵਧਣਾ ਸ਼ੁਰੂ ਹੋ ਜਾਂਦਾ ਸਰੀਰ 'ਚ।
ਸੋ ਵਿਟਾਮਿਨ B12 ਕੀ ਆ? ਹੋਮੋਸਿਸਟੀਨ ਨੂੰ ਘੱਟ ਕਰਨ 'ਚ ਸਹਾਇਤਾ ਕਰਦਾ ਏ, ਹੋਮੋਸਿਸਟੀਨ ਨੂੰ ਘਟਾਉਂਦਾ ਏ। ਪਰ ਜਦੋਂ ਵਿਟਾਮਿਨ B12 ਹੀ ਸਾਡੇ ਸਰੀਰ 'ਚ ਘਟਣਾ ਸ਼ੁਰੂ ਹੋ ਜੇ, ਤਾਂ ਹੋਮੋਸਿਸਟੀਨ ਦੀ ਜਿਹੜੀ ਮਿਕਦਾਰ ਆ, ਉਹ ਸਾਡੇ ਸਰੀਰ 'ਚ ਵਧਣੀ ਸ਼ੁਰੂ ਹੋ ਜਾਂਦੀ ਆ, ਜਿਹਦੇ ਕਰਕੇ ਸਾਨੂੰ ਦਿਲ ਦੇ ਰੋਗ ਹੋਣ ਦਾ ਜਿਹੜਾ ਖਤਰਾ ਏ, ਓਨਾ ਹੀ ਵਧਣਾ ਸ਼ੁਰੂ ਹੋ ਜਾਂਦਾ ਏ। ਸੋ ਵਿਟਾਮਿਨ B12 ਬਹੁਤ ਜ਼ਰੂਰੀ ਆ ਸਾਡੇ ਸਰੀਰ ਵਾਸਤੇ ਤੇ DNA ਦੀ ਸਿੰਥੇਸਿਸ ਵਾਸਤੇ ਤੇ ਹੋਰ ਵੀ ਕਈ ਕੰਮ, ਨਰਵਜ਼ ਨੂੰ ਪ੍ਰੋਟੈਕਟ ਕਰਦਾ ਏ, ਮਾਈਲਨ ਸ਼ੀਥ ਨੂੰ ਬਣਾਈ ਰੱਖਣ 'ਚ ਸਹਾਇਤਾ ਕਰਦਾ ਏ, ਤਾਂ ਜੋ ਜਿਹੜੀਆਂ ਸਾਡੀਆਂ ਨਸਾਂ ਏ, ਉਹਨਾਂ 'ਚ ਸਹੀ ਤਰੀਕੇ ਨਾਲ ਕਰੰਟ ਵਹਿੰਦਾ ਰਹੇ। ਹੋਰ ਵੀ ਸਰੀਰ 'ਚ ਬਹੁਤ ਕੰਮ ਹੁੰਦੇ ਆ ਵਿਟਾਮਿਨ B12 ਦੇ। ਸੋ ਇਹ ਮਿਲੂਗਾ ਕਿੱਥੋਂ ਸਾਥੀਓ? ਇਹ ਖਾਸ ਕਰ ਤੇ ਐਨੀਮਲ ਪ੍ਰੋਡਕਟਸ ਆ ਜਿਹੜੇ, ਉਹਨਾਂ ਤੋਂ ਮਿਲਦਾ ਏ, ਮੀਟ ਤੋਂ ਮਿਲਦਾ, ਐਗ ਤੋਂ, ਫਿਸ਼ ਤੋਂ। ਇਸ ਤੋਂ ਇਲਾਵਾ ਦੁੱਧ ਅਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਜਿਵੇਂ ਪਨੀਰ ਹੋ ਗਿਆ। ਸੋ ਇਹ ਚੀਜ਼ਾਂ ਤੋਂ ਜਿਹੜੀ ਵਿਟਾਮਿਨ B12 ਦੀ ਅਸੀਂ ਪੂਰਤੀ ਕਰ ਸਕਦੇ ਹਾਂ। ਅਗਲਾ ਜਿਹੜਾ ਵਿਟਾਮਿਨ ਸਾਡੇ ਸਰੀਰ ਲਈ ਬੜਾ ਜ਼ਰੂਰੀ, ਉਹ ਹੈਗਾ ਵਿਟਾਮਿਨ ਡੀ। ਦੋਸਤੋ, ਵਿਟਾਮਿਨ ਡੀ ਬਹੁਤ ਜ਼ਰੂਰੀ ਆ ਸਾਡੀਆਂ ਹੱਡੀਆਂ ਵਾਸਤੇ। ਵੱਧਦੀ ਉਮਰ ਦੇ ਵਿੱਚ ਕੀ ਹੁੰਦਾ, ਸਾਡੇ ਹੱਡੀਆਂ ਦੀ ਜਿਹੜੀ ਡੈਂਸਿਟੀ ਆ, ਉਹ ਘਟਣੀ ਸ਼ੁਰੂ ਹੋ ਜਾਂਦੀ। ਉਹਦਾ ਕਾਰਨ ਇਹ ਹੁੰਦਾ ਵੀ ਸਾਡੀਆਂ ਹੱਡੀਆਂ ਕੈਲਸ਼ੀਅਮ ਨੂੰ ਸੋਖਣਾ ਘਟਾ ਦਿੰਦੀਆਂ ਏ, ਕੈਲਸ਼ੀਅਮ ਦੀ ਅਬਜ਼ੌਰਪਸ਼ਨ ਘੱਟ ਹੋ ਜਾਂਦੀ ਤੇ ਵਿਟਾਮਿਨ ਡੀ ਆ ਜਿਹੜਾ, ਉਹ ਕੈਲਸ਼ੀਅਮ ਦੀ ਅਬਜ਼ੌਰਪਸ਼ਨ ਨੂੰ ਸਹੀ ਕਰਦਾ ਏ, ਕੈਲਸ਼ੀਅਮ ਦੀ ਅਬਜ਼ੌਰਪਸ਼ਨ ਨੂੰ ਵਧਾਉਂਦਾ ਏ। ਪਰ ਜਦੋਂ ਵਿਟਾਮਿਨ ਡੀ ਖੁਦ ਘਟਣਾ ਸ਼ੁਰੂ ਹੋ ਜੇ, ਤਾਂ ਸਾਡੇ ਹੱਡੀਆਂ ਦੇ ਵਿੱਚ ਕੈਲਸ਼ੀਅਮ ਸੋਖਣਾ ਘੱਟ ਹੋ ਜਾਂਦਾ, ਹੱਡੀਆਂ ਦੀ ਜਿਹੜੀ ਡੈਂਸਿਟੀ ਆ, ਇਹਨਾਂ 'ਚ ਕਮਜ਼ੋਰੀ ਆ ਜਾਂਦੀ, ਅੰਦਰੋਂ ਹੌਲੀ ਹੌਲੀ ਖੋਖਲੀਆਂ ਹੋਣ ਲੱਗ ਜਾਂਦੀਆਂ। ਤਾਂ ਤੁਸੀਂ ਸੁਣਿਆ ਹੋਏਗਾ ਕਦੇ ਵੀ, ਵੱਧਦੀ ਉਮਰ ਜਦੋਂ ਕੋਈ ਵੀ ਵੱਡੀ ਉਮਰ ਦਾ ਬੰਦਾ ਡਿੱਗਦਾ ਏ, ਤਾਂ ਉਹਦੇ ਬੜੀ ਜਲਦੀ ਫ੍ਰੈਕਚਰ ਆ ਜਾਂਦਾ ਹੱਡੀਆਂ ਦੇ ਵਿੱਚ। ਸੋ ਇਹੀ ਮੇਨ ਕਾਰਨ ਹੁੰਦਾ ਕਿ ਉਹਨਾਂ ਦੀ ਡੈਂਸਿਟੀ ਬੜੀ ਘੱਟ ਹੋ ਜਾਂਦੀ ਹੱਡੀਆਂ ਦੀ, ਕੈਲਸ਼ੀਅਮ ਖੁਰਨਾ ਸ਼ੁਰੂ ਹੋ ਜਾਂਦਾ, ਸੋਖਿਆ ਸਹੀ ਤਰੀਕੇ ਨਾਲ ਜਾਂਦਾ ਨਹੀਂ। ਸੋ ਉਹਦਾ ਕਾਰਨ ਇਹੀ ਹੁੰਦਾ ਵੀ ਵਿਟਾਮਿਨ ਡੀ ਦੀ ਘਾਟ ਹੋ ਜਾਂਦੀ ਸਰੀਰ ਦੇ ਵਿੱਚ। ਇਸ ਤੋਂ ਇਲਾਵਾ ਸਾਥੀਓ, ਵਿਟਾਮਿਨ ਡੀ ਸਾਡੇ ਇਮਿਊਨ ਸਿਸਟਮ ਵਾਸਤੇ ਬੜਾ ਜ਼ਰੂਰੀ ਆ। ਸਾਡੀ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ, ਉਹਨੂੰ ਸਹੀ ਬਣਾਈ ਰੱਖਦਾ ਏ। ਸਾਨੂੰ ਵਾਰ-ਵਾਰ ਕੋਈ ਬਿਮਾਰੀ ਨਹੀਂ ਹੁੰਦੀ ਜੇ ਵਿਟਾਮਿਨ ਡੀ ਸਾਡੇ ਸਰੀਰ 'ਚ ਪੂਰਾ ਹੋਵੇ। ਸਾਨੂੰ ਠੰਡ ਦਾ ਵੀ ਕੋਈ ਅਸਰ ਨਹੀਂ ਹੁੰਦਾ, ਮੌਸਮ ਚੇਂਜ ਹੋਣ ਦੇ ਨਾਲ ਜਿਹੜੀ ਸਰਦੀ, ਖਾਂਸੀ, ਬੁਖਾਰ ਆ ਜਾਂਦਾ ਏ, ਉਹ ਵੀ ਜਲਦੀ ਨਹੀਂ ਹੁੰਦਾ। ਸੋ ਇਹ ਸਾਡੀ ਇਮਿਊਨਿਟੀ ਨੂੰ ਬਣਾਈ ਰੱਖਦਾ ਏ। ਇਹਦੇ ਨਾਲ ਨਾਲ ਸਾਥੀਓ, ਵਿਟਾਮਿਨ ਡੀ ਸਾਡੀਆਂ ਹੱਡੀਆਂ ਦੇ ਨਾਲ ਨਾਲ ਮਾਸਪੇਸ਼ੀਆਂ ਲਈ ਵੀ ਬਹੁਤ ਜ਼ਰੂਰੀ। ਵੱਧਦੀ ਉਮਰ ਸਾਡੀਆਂ ਮਾਸਪੇਸ਼ੀਆਂ ਜਿਹੜੀਆਂ ਏ, ਉਹ ਘਟਣੀਆਂ ਸ਼ੁਰੂ ਹੋ ਜਾਂਦੀਆਂ ਹੌਲੀ ਹੌਲੀ, ਇਹਨਾਂ ਦਾ ਕਹਿ ਲਓ ਵੀ ਮਸਲ ਮਾਸ ਆ ਜਿਹੜਾ, ਉਹ ਘਟਣਾ ਸ਼ੁਰੂ ਹੋ ਜਾਂਦਾ। ਸੋ ਵਿਟਾਮਿਨ ਡੀ ਆ ਜਿਹੜਾ, ਉਹ ਸਾਡੀਆਂ ਮਾਸਪੇਸ਼ੀਆਂ ਨੂੰ ਵੀ ਮਜ਼ਬੂਤੀ ਦਿੰਦਾ ਏ, ਇਹਨਾਂ ਦੇ ਮਸਲ ਮਾਸ ਨੂੰ ਬਣਾਈ ਰੱਖਣ ਲਈ ਬਹੁਤ ਜ਼ਰੂਰੀ ਆ।
ਸੋ ਵਿਟਾਮਿਨ ਡੀ ਸਾਨੂੰ ਮਿਲਦਾ ਕਿੱਥੋਂ ਆ ਦੋਸਤੋ? ਇਹ ਸਾਨੂੰ ਸੂਰਜ ਦੀ ਰੋਸ਼ਨੀ ਤੋਂ ਮਿਲਦਾ, ਇਹਨੂੰ ਸਨਸ਼ਾਈਨ ਵਿਟਾਮਿਨ ਵੀ ਕਿਹਾ ਜਾਂਦਾ ਹੈ। ਸੋ ਰੋਜ਼ਾਨਾ ਘੱਟੋ ਘੱਟ 1 ਘੰਟਾ ਸੂਰਜ ਦੀ ਰੋਸ਼ਨੀ 'ਚ ਰਹੋ, ਸਵੇਰ ਵੇਲੇ ਜੇ ਰਹਿ ਸਕਦੇ ਆ, ਨਹੀਂ ਤਾਂ ਦੁਪਹਿਰ ਵੇਲੇ ਜੇ ਤੁਸੀਂ 15 ਮਿੰਟ ਵੀ ਸੂਰਜ ਦੀ ਰੋਸ਼ਨੀ 'ਚ ਰਹਿੰਦੇ ਆ ਤਾਂ ਉਹਦੇ ਨਾਲ ਤੁਹਾਨੂੰ ਪੂਰੇ ਦਿਨ ਦਾ ਜਿਹੜਾ ਵਿਟਾਮਿਨ ਡੀ ਆ ਉਹਦੀ ਪੂਰਤੀ ਹੋ ਜਾਂਦੀ ਆ। ਸੋ ਜਦੋਂ ਅਸੀਂ ਸੂਰਜ ਦੀ ਰੋਸ਼ਨੀ 'ਚ ਬਹਿੰਦੇ ਹਾਂ ਤਾਂ ਸਾਡਾ ਸਰੀਰ ਜਿਹੜਾ ਆਪਣੇ ਆਪ ਵਿਟਾਮਿਨ ਡੀ ਬਣਾਉਣਾ ਸ਼ੁਰੂ ਕਰ ਦਿੰਦਾ। ਇਸ ਤੋਂ ਇਲਾਵਾ ਤੁਸੀਂ ਭੋਜਨ ਜਿਹੜਾ ਆਂਡੇ ਦੀ ਜ਼ਰਦੀ 'ਚ ਵਿਟਾਮਿਨ ਡੀ ਸਾਨੂੰ ਮਿਲ ਜਾਂਦਾ, ਮੀਟ ਤੋਂ ਮਿਲ ਜਾਂਦਾ ਏ, ਫਿਸ਼ ਤੋਂ ਮਿਲ ਜਾਂਦਾ ਵਿਟਾਮਿਨ ਡੀ। ਅਤੇ ਜਿਹੜੀਆਂ ਹਰੀਆਂ ਪੱਤੇਦਾਰ ਸਬਜ਼ੀਆਂ ਹੁੰਦੀਆਂ ਜਿਵੇਂ ਪਾਲਕ ਹੋ ਗਈ, ਸਾਗ ਹੋ ਗਿਆ, ਇਸ ਤੋਂ ਵੀ ਸਾਨੂੰ ਵਿਟਾਮਿਨ ਡੀ ਦੀ ਪੂਰਤੀ ਹੋ ਜਾਂਦੀ ਆ। ਸੋ ਵਿਟਾਮਿਨ ਡੀ ਵੀ ਬਹੁਤ ਜ਼ਰੂਰੀ ਆ ਵੱਧਦੀ ਉਮਰ ਦੇ ਵਿੱਚ, ਕਿਉਂਕਿ ਜੇ ਇਹ ਘਟਦਾ ਏ ਤਾਂ ਸਾਨੂੰ ਕਾਫੀ ਪਰੇਸ਼ਾਨੀਆਂ ਖੜ੍ਹੀਆਂ ਹੋ ਜਾਂਦੀਆਂ ਏ। ਬ੍ਰੇਨ ਲਈ ਵੀ ਬਹੁਤ ਜ਼ਰੂਰੀ ਆ ਵਿਟਾਮਿਨ ਡੀ, ਬ੍ਰੇਨ ਦੇ ਸਹੀ ਤਰੀਕੇ ਨਾਲ ਫੰਕਸ਼ਨਿੰਗ ਵਾਸਤੇ। ਸਾਨੂੰ ਐਂਜਾਈਟੀ, ਡਿਪਰੈਸ਼ਨ ਆਉਣ ਦੀ ਜਿਹੜੀ ਸੰਭਾਵਨਾ ਹੈ ਉਹ ਵੀ ਵੱਧ ਹੋ ਜਾਂਦੀ ਆ। ਸਾਡੀ ਇਮਿਊਨਿਟੀ ਵੀ ਵੀਕ ਹੋ ਜਾਂਦੀ ਆ। ਸਾਡੀ ਇਮਿਊਨਿਟੀ ਨੂੰ ਬਣਾਈ ਰੱਖਣ ਵਾਸਤੇ ਵੀ ਵਿਟਾਮਿਨ ਡੀ ਦਾ ਅਹਿਮ ਰੋਲ ਆ। ਇਸ ਤੋਂ ਇਲਾਵਾ ਸਾਡੀਆਂ ਹੱਡੀਆਂ ਵਾਸਤੇ, ਸਾਡੀਆਂ ਮਾਸਪੇਸ਼ੀਆਂ ਵਾਸਤੇ, ਸਾਡੀਆਂ ਮਾਸਪੇਸ਼ੀਆਂ ਵੀ ਕਮਜ਼ੋਰ ਪੈ ਜਾਂਦੀਆਂ ਏ। ਥੋੜ੍ਹਾ ਜਿਹਾ ਅਸੀਂ ਤੁਰਦੇ ਹਾਂ, ਕੜੱਲਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਕਮਜ਼ੋਰੀ ਆ ਜਾਂਦੀ ਸਰੀਰ 'ਚ। ਸੋ ਇਹਦਾ ਇਹ ਕਾਰਨ ਹੁੰਦਾ ਵੀ ਸਾਡੇ ਵਿਟਾਮਿਨ ਡੀ ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਂਦਾ। ਇਸ ਤੋਂ ਇਲਾਵਾ ਸਾਥੀਓ ਅਗਲਾ ਜਿਹੜਾ ਤੀਜਾ ਵਿਟਾਮਿਨ ਆ ਉਹ ਹੈਗਾ ਵਿਟਾਮਿਨ ਸੀ। ਵਿਟਾਮਿਨ ਸੀ ਬਹੁਤ ਹੀ ਜ਼ਰੂਰੀ ਆ ਸਾਡੇ ਸਰੀਰ ਵਾਸਤੇ। ਇਹਦਾ ਮੇਨ ਕੰਮ ਹੈਗਾ ਸਾਡੇ ਸਰੀਰ ਜਿਹੜੇ ਫ੍ਰੀ ਰੈਡੀਕਲਸ ਬਣਦੇ ਆ। ਸੋ ਵੱਧਦੀ ਉਮਰ 'ਚ ਕੀ ਹੁੰਦਾ, ਜਿਹੜੇ ਸਾਡੇ ਸਰੀਰ 'ਚ ਫ੍ਰੀ ਰੈਡੀਕਲਸ ਹਾਨੀਕਾਰਕ ਪਦਾਰਥ ਆ ਉਹ ਵਧਣੇ ਸ਼ੁਰੂ ਹੋ ਜਾਂਦੇ, ਜਿਹਦੇ ਕਰਕੇ ਕੀ ਆ ਸਾਨੂੰ ਜਿਹੜੀਆਂ ਕਰੋਨਿਕ ਡਿਜ਼ੀਜ਼ਿਸ ਆ ਇਹਨਾਂ ਦੇ ਆਉਣ ਦਾ ਖਤਰਾ ਵੱਧ ਹੋ ਜਾਂਦਾ ਹੈ। ਜਿਵੇਂ shugar ਦੀ ਬਿਮਾਰੀ, ਫਿਰ blood pressure ਦੀ ਬਿਮਾਰੀ ਆਉਣ ਦਾ ਖਤਰਾ ਵੱਧ ਹੋ ਜਾਂਦਾ, thyroid ਵਰਗੀਆਂ ਬਿਮਾਰੀਆਂ, ਦਿਲ ਦੇ ਰੋਗ ਹੋਣ ਦਾ ਜਿਹੜਾ ਖਤਰਾ ਹੈ ਉਹ ਵੀ ਵਧਣਾ ਸ਼ੁਰੂ ਹੋ ਜਾਂਦਾ। ਸੋ ਜਿਹੜਾ ਵਿਟਾਮਿਨ ਸੀ ਆ ਉਹ ਸਾਡੇ 'ਚ ਫ੍ਰੀ ਰੈਡੀਕਲਸ ਦਾ ਜਿਹੜਾ ਉਹਨਾਂ ਨੂੰ ਇੱਕ ਬੈਲੈਂਸ ਬਣਾਈ ਰੱਖਦਾ ਹੈ, ਫ੍ਰੀ ਰੈਡੀਕਲਸ ਨੂੰ ਕਹਿ ਲਓ ਸਰੀਰ 'ਚੋਂ ਬਾਹਰ ਕੱਢਣ 'ਚ ਸਹਾਇਤਾ ਕਰਦਾ ਹੈ। ਇਸ ਤੋਂ ਇਲਾਵਾ ਵਿਟਾਮਿਨ ਸੀ ਸਾਡੀ ਇਮਿਊਨਿਟੀ ਵਾਸਤੇ ਬਹੁਤ ਜ਼ਰੂਰੀ ਆ, ਬਿਮਾਰੀਆਂ ਨਾਲ ਜਿਹੜੀ ਲੜਨ ਦੀ ਤਾਕਤ ਆ ਸਾਡੀ ਉਹ ਵਧਾਉਂਦਾ ਹੈ, ਸਾਨੂੰ ਜਲਦੀ ਕੋਈ ਬਿਮਾਰੀ ਨਹੀਂ ਲੱਗਦੀ। ਅਤੇ ਇਹਦੇ ਨਾਲ ਨਾਲ ਵਿਟਾਮਿਨ ਸੀ ਸਾਡੇ ਸਰੀਰ 'ਚ ਕੋਲੇਜਨ ਦੀ ਪ੍ਰੋਡਕਸ਼ਨ ਵਾਸਤੇ ਬਹੁਤ ਜ਼ਰੂਰੀ। ਦੋਸਤੋ ਕੋਲੇਜਨ ਸਾਡੀ ਸਕਿਨ ਵਾਸਤੇ ਬਹੁਤ ਜ਼ਰੂਰੀ ਹੁੰਦਾ ਹੈ, ਸਾਡੀਆਂ ਹੱਡੀਆਂ ਵਾਸਤੇ, ਜੋੜਾਂ ਵਾਸਤੇ ਬਹੁਤ ਜ਼ਰੂਰੀ ਹੁੰਦਾ ਕੋਲੇਜਨ। ਸਾਨੂੰ ਜੋੜਾਂ 'ਚ ਜਿਹੜੀਆਂ ਦਰਦਾਂ ਹੁੰਦੀਆਂ ਏ ਜਾਂ ਹੱਡੀਆਂ 'ਚ ਜਿਹੜੀ ਕਮਜ਼ੋਰੀ ਆਉਂਦੀ ਆ ਉਹ ਉਦੋਂ ਆਉਂਦੀ ਜਦੋਂ ਕੋਲੇਜਨ ਸਾਡੇ ਸਰੀਰ 'ਚ ਘਟਣਾ ਸ਼ੁਰੂ ਹੋ ਜਾਂਦਾ। ਸੋ ਕੋਲੇਜਨ ਵਿਟਾਮਿਨ ਸੀ ਆ ਜਿਹੜਾ ਉਹ ਕੋਲੇਜਨ ਬਣਾਉਣ 'ਚ ਸਹਾਇਤਾ ਕਰਦਾ ਏ। ਸੋ ਵਿਟਾਮਿਨ ਸੀ ਜੇ ਸਾਡੇ ਪੂਰਾ ਹੋਵੇ ਤਾਂ ਇਹਦੇ ਨਾਲ ਸਾਡੇ ਜੋੜ ਵੀ ਮਜ਼ਬੂਤ ਰਹਿਣਗੇ, ਸਾਡੀ ਸਕਿਨ 'ਤੇ ਵੀ ਜਲਦੀ ਝੁਰੜੀਆਂ ਨਹੀਂ ਪੈਂਦੀਆਂ, ਰਿੰਕਲਸ ਨਹੀਂ ਪੈਂਦੇ, ਏਜਿੰਗ ਜਲਦੀ ਨਹੀਂ ਆਉਂਦੀ। ਸੋ ਵਿਟਾਮਿਨ ਸੀ ਆ ਜਿਹੜਾ ਉਹ ਸਾਨੂੰ ਜਵਾਨ ਰੱਖਣ 'ਚ ਵੀ ਸਹਾਇਤਾ ਕਰਦਾ ਹੈ। ਸੋ ਇਹ ਜਿਹੜੀ ਅਹਿਮ ਜਾਣਕਾਰੀ ਦਿੱਤੀ ਇਹਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਜਾਣਕਾਰੀ ਦਾ ਲਾਭ ਮਿਲੇ, ਕਿਉਂਕਿ ਵੱਧਦੀ ਉਮਰ ਦੇ ਵਿੱਚ ਇਹ ਜਿਹੜੇ ਮੈਂ ਤੁਹਾਨੂੰ 3 ਵਿਟਾਮਿਨ ਦੱਸੇ ਆ, ਇਹਨਾਂ ਦਾ ਸਰੀਰ ਦੇ ਵਿੱਚ ਪੂਰਾ ਹੋਣਾ ਬਹੁਤ ਜ਼ਰੂਰੀ ਆ, ਤਾਂ ਜੋ ਤੁਸੀਂ ਸਿਹਤਮੰਦ ਰਹਿ ਸਕੋ, ਫਿੱਟ ਰਹਿ ਸਕੋ ਤੇ ਤੁਹਾਡੀ ਜਿਹੜੀ ਏਜਿੰਗ ਆ ਉਹ ਵੀ ਘੱਟ ਹੋਵੇ ਤੇ ਤੁਸੀਂ ਜਵਾਨ ਰਹਿ ਸਕੋ ਤੇ ਬਿਮਾਰੀਆਂ ਤੋਂ ਬਚੇ ਰਹੋ। ਸੋ ਇਹ ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਜਿਹੜਾ YouTube channel ਹੈ ਇਹਨੂੰ ਵੀ ਸਬਸਕ੍ਰਾਈਬ ਕਰ ਲਓ। ਤੇ ਸਾਥੀਓ, ਕੁਝ ਦਿਨ ਪਹਿਲਾਂ ਆਪਾਂ ਆਗਾਜ਼ ਗੀਤ ਕੀਤਾ ਸੀਗਾ, ਰਿਸ਼ਵਤਖੋਰੀ ਦਾ ਜਿਹੜਾ ਕੋਹੜ ਆ ਉਹਦੇ ਖਿਲਾਫ ਇਹ ਗੀਤ ਮੈਂ ਹੀ ਗਾਇਆ ਹੈ। ਸੋ ਤੁਹਾਡੀ ਸਪੋਰਟ ਦੇ ਨਾਲ 1,40,000 ਆ ਜਿਹੜੇ ਉਹ ਵਿਊ ਹੋ ਚੁੱਕੇ ਇਸ ਗੀਤ ਦੇ YouTube ਤੇ। ਸੋ YouTube ਤੇ ਜਾ ਕੇ Dr Harman Zira new Song search ਕਰ ਲਓ ਜਾਂ Dr Harman Zira ਆਗਾਜ਼ Song search ਕਰਕੇ ਇਹ ਗੀਤ ਨੂੰ ਹੋਰ ਸਪੋਰਟ ਕਰੋ, ਅੱਗੇ ਸ਼ੇਅਰ ਕਰੋ, ਤਾਂ ਜੋ ਜਿਹੜੀ ਚੰਗੀ ਸੇਧ ਦੇਣ ਵਾਲੇ ਗੀਤ ਆ ਉਹ ਹੋਰ ਅੱਗੇ ਲੈ ਕੇ ਜਾ ਸਕੀਏ। ਸੋ ਆਪਣਾ YouTube channel ਆ ਜਿਹੜਾ ਇਹਨੂੰ ਸਬਸਕ੍ਰਾਈਬ ਕਰ ਲਿਓ। ਸੋ ਇਜਾਜ਼ਤ ਦਿਓ, ਧੰਨਵਾਦ।